ਅਤੇ ਹੁਣ ਖਬਰਾਂ ਵਿਸਥਾਰ ਨਾਲ। ਤਰਨ ਤਾਰਨ ਜਿਮਨੀ ਚੋਣ ਲਈ ਭਾਜਪਾ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਪਿੰਡ ਗੰਡੀਵਿੰਡ ਵਿਖੇ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਉਹਨਾਂ ਨੇ ਆਖਿਆ ਕਿ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਵਿੱਚੋਂ ਕੋਈ ਵੀ ਪੂਰਾ ਨਹੀਂ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਨੇ ਭਾਜਪਾ ਦੇ ਉਮੀਦਵਾਰ ਲਈ ਲੋਕਾਂ ਕੋਲੋਂ ਵੋਟਾਂ ਮੰਗੀਆਂ। ਉਹਨਾਂ ਨੇ ਆਖਿਆ ਕਿ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਤਰਨ ਤਾਰਨ ਹਲਕੇ ਦੀ ਨੁਹਾਰ ਬਦਲ ਦਿੱਤੀ ਜਾਵੇਗੀ।
ਜੋ ਬੋਲੇ ਸੋ ਨਿਹਾਲ।
ਐਸਾ ਕਿ ਹਰਜੀਤ ਸਿੰਘ ਸੰਧੂ ਜ਼ਮੀਨ ਦਾ ਲੀਡਰ ਹੈ ਔਰ ਬਾਕੀ ਸਾਰੇ ਅਜਮਾਏ ਨੇ। ਭਾਰਤੀ ਜਨਤਾ ਪਾਰਟੀ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਔਰ ਲੋਕਾਂ ਨੇ ਇਹ ਮੌਕਾ ਹਰਜੀਤ ਸਿੰਘ ਸੰਧੂ ਦੀ ਲੀਡਰਸ਼ਿਪ 'ਚ ਕਮਲ ਦੇ ਫੁੱਲ ਤੇ ਦੇ ਰਹੇ ਨੇ ਔਰ ਇੱਕ ਸਾਲ ਦਾ ਟਰਾਇਲ ਮੰਗਿਆ। ਇੱਕ ਸਾਲ ਦਾ ਟਰਾਇਲ ਦਿਓ ਔਰ ਨਿਸ਼ਚਿਤ ਰੂਪ 'ਚ 2027 'ਚ ਉਦੋਂ ਆਵਾਂਗੇ ਜਦੋਂ ਇੱਥੋਂ ਦੀ ਨੁਹਾਰ ਬਦਲਾਂਗੇ। ਔਰ ਇਹ ਸਰਕਾਰ ਤੇ ਝੂਠਿਆਂ ਦੀ, ਲਾਰੇ ਲਾਉਣ ਵਾਲਿਆਂ ਦੀ, ਨੁਸਿੱਕਿਆਂ ਦੀ, ਨਲਾਇਕਾਂ ਦੀ ਸਰਕਾਰ ਹੈ, ਜਿਹਦੇ ਕਾਰਨ 2100 ਪਿੰਡ ਡੁੱਬ ਗਏ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਪੰਜਾਬ ਨੂੰ ਪਹੁੰਚਾਤਾ। ਅੱਜ 4 ਲੱਖ ਕਰੋੜ ਦਾ ਕਰਜ਼ਾ ਕਰਤਾ। ਇਹਨਾਂ ਤੋਂ ਪੰਜਾਬ ਦੀ ਜਨਤਾ ਮੁਕਤੀ ਚਾਹੁੰਦੀ ਹੈ ਔਰ ਇੱਕੋ ਹੀ ਪਾਰਟੀ ਹੈ ਜਿਹੜੀ ਮੁਕਤੀ ਦੇ ਸਕਦੀ ਹੈ, ਜਿਹੜੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਜਿਹੜੀ ਪੰਜਾਬ ਨੂੰ ਫਾਈਨੈਂਸ਼ੀਅਲ ਰਿਫਾਰਮ 'ਚ ਲਿਜਾ ਸਕਦੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਹੈ। ਜਨਤਾ ਉਹਦੇ ਨਾਲ ਹੈ ਔਰ ਨਿਸ਼ਚਿਤ ਰੂਪ 'ਚ ਹਰਜੀਤ ਸਿੰਘ ਜਿੱਤਣਗੇ। ਐਸਾ ਹੈ ਕਿ ਚਰਚਾ ਤੇ ਇਹ ਹੈ ਕਿ ਪੰਜਾਬ ਦੇ ਅਖਬਾਰਾਂ ਨੂੰ ਡਰਾਉਣ ਦੀ ਕੋਸ਼ਿਸ਼, ਅੱਗੇ ਮੀਡੀਆ ਹਾਊਸਿਸ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ, ਚੈਨਲ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ। ਹੁਣ ਪੰਜਾਬ ਦੇ ਅੰਦਰ ਲੋਕਤੰਤਰ ਦਾ ਚੌਥਾ ਸਤੰਭ ਉਹ ਵੀ ਖਤਰੇ 'ਚ ਹੈ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਨਾਸ਼ਾਹੀ ਦੇ ਨਾਲ ਲਗਾਤਾਰ, ਅੱਜ ਜਿਸ ਤਰ੍ਹਾਂ ਸਾਰੇ ਅਖਬਾਰ ਚੈੱਕ ਕੀਤੇ, ਪਹਿਲੇ ਅਖਬਾਰਾਂ ਤੇ ਅੰਗੂਠਾ ਰੱਖ ਕੇ ਕਿ ਸ਼ੀਸ਼ ਮਹਿਲ ਦੀ ਖਬਰ ਨਾ ਛਾਪੋ, ਹੁਣ ਅਖਬਾਰਾਂ ਨੂੰ ਡਰਾਇਆ ਜਾ ਰਿਹਾ। ਮੈਂ ਸਮਝਣਾ ਬੜੀ ਇਹ ਨਿਖੇਧੀਯੋਗ ਗੱਲ ਹੈ। ਪੰਜਾਬ ਅੱਜ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਬਣ ਚੁੱਕੀ। ਭਗਵੰਤ ਮਾਨ ਨੇ ਪੰਜਾਬ ਨੂੰ ਕਰਪਸ਼ਨ ਔਰ ਕ੍ਰਾਈਮ ਦੀ ਕੈਪੀਟਲ ਬਣਾਤਾ ਹੈ। ਇਹ ਆਗਾਜ਼ ਹੈ ਤਰਨ ਤਾਰਨ ਇਹਨਾਂ ਦੀ ਸਿਆਸਤ ਦੇ ਕਾਊਂਟਡਾਊਨ ਦੀ ਸਟਾਰਟ ਹੈ ਔਰ ਮੈਂ ਨਿਸ਼ਚਿਤ ਰੂਪ ਚ ਮੰਨਣਾ ਕਿ ਪੰਜਾਬ